ਜੀਤੇ ਦਾ ਵਿਆਹ ਰੱਖਿਆ ਹੁੰਦਾ ਗਾ। ਜੀਤੇ ਦੀ ਮਾਂ ਚਾਵਾਂ ਦੇ ਨਾਲ ਆਪਦੀ ਨੂੰਹ ਨੂੰ ਬਸੰਤ ਨੂੰ ਆਪਣੇ ਘਰੇ ਲੈ ਕੇ ਆਉਂਦੀ ਹੈਗੀ ਤੇ ਕਹਿੰਦੀ ਆ, ਧੀਏ ਮੈਨੂੰ ਆਉਂਦੇ ਸਾਲ ਨੂੰ ਪੋਤੇ ਦਾ ਮੂੰਹ ਦਿਖਾ ਦੇ। ਟਾਈਮ ਬੀਤਦਾ ਗਾ, ਡੇਢ ਦੋ ਸਾਲ ਲੰਘਦੇ ਨੇਗੇ, ਸੱਸ ਤੇ ਨੂੰਹ ਦੇ ਵਿੱਚ ਆਪਸ ਵਿੱਚ ਨੋਕ ਝੋਕ ਹੋਣ ਲੱਗ ਜਾਂਦੀ ਹੈ। ਕਿਉਂ? ਕਿਉਂਕਿ ਬਸੰਤ ਦੇ ਕੋਲੇ ਕੋਈ ਬੱਚਾ ਨਹੀਂ ਹੁੰਦਾ ਗਾ। ਤੇ ਵਿਆਹ ਨੂੰ ਸੱਤ ਅੱਠ ਸਾਲ ਬੀਤਦੇ ਨੇ। ਇੱਕ ਦਿਨ ਸੱਸ ਕਹਿੰਦੀ ਹੈਗੀ ਬਸੰਤ ਨੂੰ ਤੇ ਆਪਦੇ ਮੁੰਡੇ ਨੂੰ ਕਹਿੰਦੀ ਆ, ਭਾਈ ਤੁਸੀਂ ਅੱਡ ਹੋ ਜਾਓ। ਜੀਤੇ ਨੂੰ ਮਾੜਾ ਖੇਤ ਦਿੱਤਾ ਜਾਂਦਾ ਗਾ, ਮਾੜਾ ਘਰ ਦਿੱਤਾ ਜਾਂਦਾ ਗਾ। ਉਹਦੀ ਮਾਂ ਕਹਿੰਦੀ ਆ, ਤੁਸੀਂ ਕੀ ਕਰਾਉਣਾ ਗਾ, ਤੁਹਾਡੇ ਕੀ ਜਵਾਕ ਹੋਣਾ ਕੋਈ। ਜੀਤਾ ਵਿਚਾਰਾ ਮਿੱਟੀ 'ਚ ਮਿੱਟੀ ਹੋਇਆ ਰਹਿੰਦਾ ਗਾ ਤੇ ਜੀਤੇ ਦੇ ਮਨ ਦੇ ਉੱਤੇ ਇੱਕ ਤਾਂ ਟੈਨਸ਼ਨ ਇਹ ਹੁੰਦੀ ਹੈ ਕਿ ਉਹਨਾਂ ਦੇ ਬੱਚਾ ਨਹੀਂ ਹੋਇਆਗਾ, ਦੂਜੀ ਜੀਤੇ ਦੇ ਮਨ ਤੇ ਇਹ ਗੱਲ ਲੱਗ ਜਾਂਦੀ ਹੈ ਕਿ ਮੇਰੀ ਮਾਂ ਨੇ ਮੈਨੂੰ ਬੰਡਵਾਰੇ ਦੇ ਵਿੱਚ ਘਰ ਵੀ ਨਹੀਂ ਵਧੀਆ ਦਿੱਤਾਗਾ। ਕਹਿੰਦੇ ਟਾਈਮ ਪਾ ਕੇ ਤਾਂ ਪਰਮਾਤਮਾ ਰੂੜੀ ਦੀ ਵੀ ਸੁਣ ਲੈਂਦਾਗਾ। ਇਸੇ ਤਰ੍ਹਾਂ ਦਸ ਸਾਲ ਬਾਅਦ ਪਰਮਾਤਮਾ ਬਸੰਤ ਦੀ ਵੀ ਸੁਣਦਾਗਾ। ਬਸੰਤ ਦਾ ਜਿਹੜਾ ਪੈਰ ਆ ਭਾਰੀ ਹੋ ਜਾਂਦਾਗਾ। ਬਸੰਤ ਵੀ ਕਹਿੰਦੀ ਹੈ, ਤੈਨੂੰ ਕਿਹਾ ਸੀ ਨਾ ਮੈਂ ਰੱਬ ਹੈਗਾਗਾ, ਆਹ ਦੇਖ ਲੈ ਆਪਣੀ ਵੀ ਸੁਣ ਲਈ। ਇੱਕ ਦਿਨ ਬਸੰਤ ਦੇ ਸਵੇਰੇ ਸਵੇਰੇ ਦਰਦ ਉੱਠਦਾਗਾ। ਬਸੰਤ ਕਲਕਾਰੀ ਸੁਣਨ ਦੇ ਨਾਲ ਦਰਦ ਚੋਂ ਬਾਹਰ ਆਉਂਦੀ ਹੈ ਤੇ ਦਾਈ ਨੂੰ ਕਹਿੰਦੀ ਹੈ, ਚਾਚੀ ਛੇਤੀ ਦੱਸ ਮੇਰੇ ਕੀ ਹੋਇਆ। ਬਸੰਤ ਦੀ ਮਾਂ ਦੇ ਅੱਖ ਦੇ ਵਿੱਚੋਂ ਇੱਕ ਹੰਝੂ ਆ ਜਾਂਦਾ ਤੇ ਦਾਈ ਕਹਿੰਦੀ ਆ, ਪੁੱਤ ਨਾ ਇਹ ਕੁੜੀ ਆ ਨਾ ਇਹ ਮੁੰਡਾ, ਜੇ ਆਪਾਂ ਇਸ ਕਲੰਕ ਨੂੰ ਇੱਥੇ ਹੀ ਨਿਪਟਾ ਦਈਏ। ਬਸੰਤ ਵੀ ਕਹਿੰਦੀ ਆ, ਦਸ ਸਾਲ ਬਾਅਦ ਜਿਹੜੀ ਮੇਰੀ ਕੁੱਖ ਸੁਲੱਖਣੀ ਹੋਈ ਹੈ, ਜੇ ਮੇਰੀ ਕੁੱਖੋਂ ਕੋਈ ਰੂਹ ਨੇ ਜਨਮ ਲਿਆਗਾ, ਮੈਂ ਇਹਨੂੰ ਪਾਲੂੰਗੀ, ਇਹਦੀ ਪਰਵਰਿਸ਼ ਕਰੂੰਗੀ। ਉਹ ਕਹਿੰਦੀ, ਮਾਂ ਜੇ ਤੁਸੀਂ ਦੋਨੇ ਜਾਣੀਆਂ ਇਸ ਗੱਲ ਨੂੰ ਰਾਜ ਰੱਖ ਲਓਗੀਆਂ ਕੋਈ ਗੱਲ ਨਹੀਂ, ਮੈਂ ਇਹ ਗੱਲ ਨੂੰ ਢਿੱਡ 'ਚ ਪਚਾ ਕੇ ਰੱਖੂੰ ਸਾਰੀ ਜ਼ਿੰਦਗੀ। ਮਾਂ ਪੁੱਤ ਦੋਨੇ ਨਿੱਤ ਨਵੀਂ ਅੜਚਨ ਦਾ ਸਾਹਮਣਾ ਕਰਦੇ ਕਰਦੇ ਬੱਚਾ ਜਿਹੜਾ ਹੈਗਾ ਜਵਾਨ ਹੋ ਜਾਂਦਾਗਾ। ਜੀਤਾ ਵੀ ਕਹਿੰਦਾ ਗਾ, ਕਹਿੰਦਾ ਹਾਂ ਵੀ ਆਪਣਾ ਪੁੱਤ ਬਸੰਤ ਹੁਣ ਚੰਗੀ ਨੌਕਰੀ ਤੇ ਲੱਗ ਗਿਆ ਤੇ ਆਪਾਂ ਇਹਦਾ ਹੁਣ ਵਿਆਹ ਕਰ ਦਈਏ। ਬਸੰਤ ਦੇ ਸਾਹਮਣੇ ਇੱਕ ਇਹ ਬਹੁਤ ਵੱਡੀ ਅੜਚਨ ਸੀ ਕਿ ਉਹ ਇਸ ਅੜਚਨ ਨਾਲ ਕਿਵੇਂ ਨਜਿੱਠੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਮੈਂ ਤੇ ਲਾਡੀ ਵੀਰ ਫੇਰ ਇੱਕ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਏ ਹਾਂ। ਲਾਡੀ ਵੀਰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਮ, ਜਿਹੜੀ ਅੱਜ ਆਪਾਂ ਕਹਾਣੀ ਆਪਾਂ ਸੁਣਾਉਣ ਜਾ ਰਹੇ ਹੈਗੇ, ਵੈਸੇ ਤਾਂ ਲੋਕ ਗੱਲਾਂ ਕਰਦੇ ਨੇ ਕਿ ਔਰਤਾਂ ਢਿੱਡ ਦੇ ਵਿੱਚ ਕੋਈ ਗੱਲ ਨਹੀਂ ਪਚਾ ਸਕਦੀਆਂ, ਔਰਤਾਂ ਦਾ ਹਾਜ਼ਮਾ ਛੋਟਾ ਹੁੰਦਾ ਗਾ, ਪਰ ਜਿਹੜੀ ਆਪਣੀ ਕਹਾਣੀ ਦੀ ਪਾਤਰ ਹੈਗੀ, ਆਪਾਂ ਸਰੋਤਿਆਂ ਨੂੰ ਦੱਸਾਂਗੇ ਕਿ ਕਿਵੇਂ ਉਹ ਆਪਣੇ ਢਿੱਡ ਦੇ ਵਿੱਚ ਸਮੁੰਦਰਾਂ ਦੇ ਸਮੁੰਦਰ ਸਮਾ ਜਾਂਦੀ ਹੈ। ਵੱਡੀ ਤੋਂ ਵੱਡੀ ਗੱਲ ਕਿਵੇਂ ਇੱਕ ਔਰਤ ਆਪਣੇ ਢਿੱਡ ਦੇ ਵਿੱਚ ਰੱਖ ਸਕਦੀ ਹੈਗੀ। ਤੇ ਰਾਮ, ਕਹਾਣੀ ਆਪਾਂ ਸ਼ੁਰੂ ਕਰਨ ਲੱਗੇ ਹਾਂ, ਜੀਤੇ ਦੇ ਪਰਿਵਾਰ ਦੀ ਕਹਾਣੀ ਆ। ਜੀਤਾ ਇੱਕ ਕਿਸਾਨੀ ਘਰਾਣੇ ਦੇ ਨਾਲ ਸੰਬੰਧ ਰੱਖਦਾ ਗਾ। ਅੱਠ ਦਸ ਕਿੱਲੇ ਜੀਤੇ ਕੋਲੇ ਜ਼ਮੀਨ ਦੇ ਹੁੰਦੇ ਨੇ। ਜੀਤੇ ਹੋਣੇ ਦੋ ਭਰਾ ਹੁੰਦੇ ਨੇ। ਜੀਤੇ ਦਾ ਵੱਡਾ ਭਰਾ ਵਿਆਹਿਆ ਹੋਇਆ ਹੁੰਦਾ ਗਾ, ਉਹਦੇ ਦੋ ਬੱਚੇ ਹੁੰਦੇ ਨੇ ਮੁੰਡੇ, ਤੇ ਜੀਤੇ ਦੀ ਇੱਕ ਮਾਂ ਹੁੰਦੀ ਹੈ ਪਰਿਵਾਰ ਦੇ ਵਿੱਚ। ਜੀਤੇ ਦਾ ਵਿਆਹ ਰੱਖਿਆ ਹੁੰਦਾ ਗਾ। ਜੀਤੇ ਦੀ ਮਾਂ ਚਾਵਾਂ ਦੇ ਨਾਲ ਆਪਦੀ ਨੂੰਹ ਨੂੰ ਬਸੰਤ ਨੂੰ ਆਪਣੇ ਘਰੇ ਲੈ ਕੇ ਆਉਂਦੀ ਹੈਗੀ। ਆ ਕੇ ਪਾਣੀ ਵਾਰਦੀ ਆ, ਮੱਠੜੀਆਂ ਚਵਾਉਂਦੀ ਆ ਤੇ ਕਹਿੰਦੀ ਆ, ਧੀਏ ਮੈਨੂੰ ਆਉਂਦੇ ਸਾਲ ਨੂੰ ਪੋਤੇ ਦਾ ਮੂੰਹ ਦਿਖਾ ਦੇ, ਮੇਰਾ ਕੀ ਪਤਾ ਕਦੋਂ ਮਰ ਜਾਂ।
ਹੂੰ।
ਤੇ ਨੂੰਹ ਵੀ ਹੱਸ ਕੇ ਆਪਦੀ ਇੱਕ ਸਮਾਈਲ ਦੇ ਨਾਲ ਹੀ ਆਪਦੀ ਸੱਸ ਨੂੰ ਹਾਂ ਦੇ ਵਿੱਚ ਹਾਂ ਮਿਲਾ ਦਿੰਦੀ ਹੈਗੀ। ਤੇ ਬਹੁਤ ਸੋਹਣਾ ਜਿਹੜਾ ਹੈਗਾ ਗਾ ਜੀਤੇ ਦਾ ਜੀਵਨ ਚੱਲ ਰਿਹਾ ਹੁੰਦਾ ਗਾ। ਬਸੰਤ ਬਹੁਤ ਸਿਆਣੀ ਸੁਲਝੀ ਹੋਈ ਔਰਤ ਹੁੰਦੀ ਹੈਗੀ ਤੇ ਦੋਨਾਂ ਦਾ ਜਿਹੜਾ ਜੀਵਨ ਆ ਬਹੁਤ ਚੰਗਾ ਚੱਲ ਰਿਹਾ ਹੁੰਦਾ ਗਾ। ਤੇ ਸੱਸ ਵੀ ਬਸੰਤ ਨੂੰ ਬਹੁਤ ਪਿਆਰ ਕਰਦੀ ਆ, ਕੰਮ ਨੂੰ ਹੱਥ ਤੱਕ ਨਹੀਂ ਲਾਉਣ ਦਿੰਦੀ ਗੀ। ਕਹਿੰਦੀ ਕੋਈ ਨਾ ਧੀਏ, ਕੱਲ੍ਹ ਤਾਂ ਵਿਆਹ ਕੇ ਆਈ ਹੈਗੀ, ਆਰਾਮ ਨਾਲ ਤੂੰ ਬੈਠਿਆ ਕਰ, ਤੂੰ ਆਪਦਾ ਦੇਖ ਕੇ ਸ਼ੌਂਕ ਦੇ ਤੰਦ ਹੀ ਪਾਇਆ ਕਰ, ਤੇ ਕੋਈ ਨਾ ਤੇਰੀ ਸੱਸ ਹੈਗੀ ਹੈਗੀ, ਅਸੀਂ ਹੈਗੀਆਂ ਦੋ ਜਣੀਆਂ ਕੰਮ ਕਰਨ ਨੂੰ, ਕੋਈ ਨਾ ਤੂੰ ਮੈਨੂੰ ਪੋਤਾ ਜੰਮ ਕੇ ਦੇ।
ਹੂੰ
ਤੇ ਬਸੰਤ ਦੀ ਸੱਸ ਨੂੰ ਬੱਚੇ ਦਾ ਬਹੁਤ ਲਗਾਵ ਹੁੰਦਾ ਗਾ, ਕਿਉਂਕਿ ਉਹਦੇ ਕੋਲੇ ਪਹਿਲਾਂ ਵੀ ਦੂਜੇ ਵੱਡੇ ਮੁੰਡੇ ਕੋਲੇ ਦੋ ਮੁੰਡੇ ਹੁੰਦੇ ਨੇਗੇ, ਤੇ ਬਸੰਤ ਦੀ ਸੱਸ ਚਾਹੁੰਦੀ ਹੈਗੀ ਕਿ ਛੋਟੇ ਮੁੰਡੇ ਕੋਲੇ ਵੀ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹਦਾ ਪੋਤਾ ਹੋ ਜੇ ਤੇ ਜਿਹੜੀ ਉਹਦੀ delhi ਆ ਘਰ ਦੀ ਖੁਸ਼ੀਆਂ ਦੇ ਨਾਲ ਭਰ ਜੇ ਤੇ ਉਹਨਾਂ ਦੀ ਘਰ ਦੀ delhi ਅੱਗੇ ਵਧ ਜੇ। ਕਿਉਂਕਿ ਔਰਤਾਂ ਦੇ ਵਿੱਚ ਜਿਹੜੀਆਂ ਘਰ ਦੀਆਂ ਵੱਡੀਆਂ ਔਰਤਾਂ ਹੁੰਦੀਆਂ ਜਾਂ ਪਹਿਲਾਂ ਪੁਰਾਣੇ ਆਪਣੇ ਬੰਦੇ ਹੁੰਦੇ ਸੀ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਹੁੰਦਾ ਸੀ। ਅੱਜ ਕੱਲ੍ਹ ਤਾਂ ਆਰਾਮ ਪੁੱਤ ਧੀ ਕੁਛ ਵੀ ਹੋ ਜੇ ਲੋਕ ਉਨੀ ਹੀ ਖੁਸ਼ੀ ਮਨਾਉਂਦੇ ਨੇਗੇ, ਤੇ ਪਰ ਪਹਿਲਾਂ ਲੋਕਾਂ ਨੂੰ ਹੁੰਦਾ ਸੀ ਕਿ ਪੁੱਤ ਜੰਮ ਕੇ ਦੇਵੇ ਸਾਡੀ ਨੂੰਹ ਸਾਨੂੰ।
ਹੂੰ
ਤੇ ਟਾਈਮ ਬੀਤਦਾ ਗਾ, ਡੇਢ ਦੋ ਸਾਲ ਲੰਘਦੇ ਨੇਗੇ, ਸੱਸਾਂ ਸੱਸ ਤੇ ਨੂੰਹ ਦੇ ਵਿੱਚ ਆਪਸ ਵਿੱਚ ਨੋਕ ਝੋਕ ਹੋਣ ਲੱਗ ਜਾਂਦੀ ਹੈ। ਕਿਉਂ? ਕਿਉਂਕਿ ਬਸੰਤ ਦੇ ਕੋਲੇ ਕੋਈ ਬੱਚਾ ਨਹੀਂ ਹੁੰਦਾ ਗਾ। ਤੇ ਹੌਲੀ ਹੌਲੀ ਟਾਈਮ ਹੋਰ ਬੀਤਦਾ ਗਾ ਤੇ ਉਹਦੇ ਕੋਲੇ ਬੱਚਾ ਨਹੀਂ ਹੁੰਦਾ ਗਾ। ਉਹਦੀ ਸੱਸ ਉਹਦੇ ਨਾਲ ਬਹੁਤ ਨਫ਼ਰਤ ਕਰਨ ਲੱਗ ਜਾਂਦੀ ਹੈ, ਕਹਿਣ ਲੱਗ ਜਾਂਦੀ ਹੈ ਤੂੰ ਤਾਂ ਬਾਂਝ ਹੈਗੀ, ਤੂੰ ਸਾਡੇ ਘਰ ਨੂੰ ਕਲੰਕ ਲਾਏਂਗੀ, ਤੇਰੇ ਕਰਕੇ ਲੋਕ ਸਾਨੂੰ ਮਾੜਾ ਸਮਝਦੇ ਨੇ, ਕਹਿੰਦੇ ਨੇ ਕਿ ਉਹਨਾਂ ਦੇ ਮੁੰਡੇ ਕੋਲੇ, ਜੀਤੇ ਕੋਲੇ ਕੋਈ ਬੱਚਾ ਨਹੀਂ ਹੋਇਆਗਾ, ਤੈਨੂੰ ਤਾਂ ਕੁੜੀਏ ਕੋਈ ਮੂੰਹ ਲਾਉਣੋਂ ਵੀ ਡਰਦਾ ਗਾ।
ਹੂੰ
ਜੇ ਕੋਈ ਕੰਮ ਚੰਗਾ ਬੰਦਾ ਚੰਗਾ ਕੰਮ ਕਰਨ ਜਾਂਦਾ ਹੋਵੇ ਨਾ ਕੋਈ, ਜੇ ਤੇਰਾ ਮੂੰਹ ਦੇਖ ਲੇ ਤਾਂ ਲੋਕ ਦੁਬਾਰੇ ਘਰੇ ਵੜ ਜਾਂਦੇ, ਕਹਿੰਦੇ ਪੰਜ ਮਿੰਟ ਠਹਿਰ ਕੇ ਚੱਲਾਂਗੇ, ਉਹਨਾਂ ਦੀ ਨੂੰਹ ਦਾ ਮੂੰਹ ਦੇਖ ਲਿਆ, ਮਾੜੇ ਮੱਥੇ ਵਾਲੀ ਸਾਡੇ ਘਰੇ ਆ ਗਈ, ਮਾੜੇ ਪੈੜੇ ਵਾਲੀ ਆ ਗਈ, ਇਹ ਤਾਂ ਬੱਚਾ ਨਹੀਂ ਜੰਮ ਸਕਦੀ, ਤੂੰ ਤਾਂ ਬਾਂਝ ਹੈਗੀ।
ਹੂੰ
ਸੌ ਸੌ ਬਸੰਤ ਨੂੰ ਉਹਦੀ ਸੱਸ ਜਿਹੜੀ ਹੈਗੀ ਹੈਗੀ ਮਿਹਣੇ ਤਾਨੇ ਮਿਹਣੇ ਦਿੰਦੀ ਹੈਗੀ। ਤੇ ਅੱਕ ਕੇ ਬਸੰਤ ਵਿਚਾਰੀ ਕਿਸੇ ਨੂੰ ਕੁਛ ਦੱਸਦੀ ਨਹੀਂ, ਆਪਦੇ ਘਰ ਵਾਲੇ ਨਾਲ ਦੁੱਖ ਸੁੱਖ ਕਰ ਲੈਂਦੀ ਹੈਗੀ ਤੇ ਹੱਥ ਨੇ ਉਹਦੇ ਕੋਲ ਰੋ ਲੈਂਦੀ ਹੈ, ਢਿੱਡ ਫਰੋਲ ਲੈਂਦੀ ਹੈਗੀ, ਬਹੁਤ ਜਾਣੀ ਕਿ ਨਰਮ ਹੁੰਦੀ ਹੈਗੀ, ਆਪਦੀ ਸੱਸ ਨੂੰ ਪਲਟ ਕੇ ਜਵਾਬ ਵੀ ਨਹੀਂ ਦਿੰਦੀ ਗੀ।
ਹੂੰ
ਤੇ ਵਿਆਹ ਨੂੰ ਸੱਤ ਅੱਠ ਸਾਲ ਬੀਤਦੇ ਨੇ। ਇੱਕ ਦਿਨ ਸੱਸ ਕਹਿੰਦੀ ਹੈਗੀ ਬਸੰਤ ਨੂੰ ਤੇ ਆਪਦੇ ਮੁੰਡੇ ਨੂੰ ਕਹਿੰਦੀ ਆ, ਭਾਈ ਤੁਸੀਂ ਅੱਡ ਹੋ ਜਾਓ, ਤੇਰੇ ਭਰਾ ਦੇ ਬੱਚੇ ਹੁਣ ਵੱਡੇ ਹੁੰਦੇ ਜਾਂਦੇ ਨੇਗੇ, ਇਹ ਇਹਦਾ ਪਰਛਾਵਾਂ ਇਹਨਾਂ 'ਤੇ ਪਊਗਾ, ਕੱਲ੍ਹ ਨੂੰ ਨੂੰਹਾਂ ਲੈ ਕੇ ਆਵਾਂਗੇ, ਜੇ ਉਹਨਾਂ ਦੇ ਵੀ ਜਵਾਕ ਨਾ ਹੋਏ ਫੇਰ, ਇਹ ਤਾਂ ਮਾੜੇ ਮੱਥੇ ਵਾਲੀ ਹੈਗੀ, ਮਾੜੇ ਪੈੜੇ ਵਾਲੀ ਹੈਗੀ, ਤੇ ਜੇ ਦੇਖ ਲਾ ਜਵਾਕਾਂ ਦੀ ਸਾਰੀ ਜ਼ਿੰਦਗੀ ਖਰਾਬ ਹੋ ਜਾਊਗੀ, ਭਾਈ ਤੁਸੀਂ ਅੱਡ ਹੋ ਜਾਓ ਹੁਣ, ਤੇਰਾ ਭਾਈ ਵੀ ਨਹੀਂ ਚਾਹੁੰਦਾ ਕਿ ਤੂੰ ਸਾਡੇ ਨਾਲ ਰਹੇ।
ਹੂੰ ਹੂੰ ਹੂੰ
ਜੀਤਾ ਵੀ ਨਾਰਾਜ਼ ਹੋ ਕੇ ਕਹਿੰਦਾ ਮਾਂ ਜਿਵੇਂ ਤੇਰੀ ਮਰਜ਼ੀ ਉਵੇਂ ਕਰ ਲੈ, ਪਰ ਇਹ ਵੀ ਤਾਂ ਸਾਡੇ ਬੱਚੇ ਨੇ ਦੋਨੇ, ਕੋਈ ਗੱਲ ਨਹੀਂ ਜੇ ਸਾਡੇ ਬੱਚਾ ਨਹੀਂ ਹੋਇਆਗਾ ਅਸੀਂ ਇਹਨਾਂ ਚੋਂ ਇੱਕ ਬੱਚਾ ਰੱਖ ਲਾਂਗੇ।
ਹੂੰ
ਕਹਿੰਦੀ ਨਾ ਕੋਈ ਲੋੜ ਨਹੀਂ, ਉਹ ਕਿਉਂ ਦੇਵੇ ਤੁਹਾਨੂੰ ਬੱਚਾ, ਆਪਦਾ ਜੰਮ ਲਓ, ਜੇ ਤੁਹਾਨੂੰ ਇੰਨਾ ਹੀ ਹੈਗਾ ਆਪਦਾ ਜਵਾਕ ਜੰਮ ਲਓ, ਤੇਰੀ ਤੋਂ ਤਾਂ ਜਵਾਕ ਜੰਮਿਆ ਨਹੀਂ ਜਾਂਦਾ ਗਾ।
ਹੂੰ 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 ਹੂੰ
ਸੌ ਸੌ ਮਿਹਣੇ ਦਿੰਦੀ ਹੈਗੀ। ਤੇ ਬਸੰਤ ਵੀ ਆਪਣੇ ਘਰ ਵਾਲੇ ਦੇ ਹੱਥ 'ਤੇ ਹੱਥ ਰੱਖਦੀ ਹੈਗੀ ਤੇ ਅੱਖਾਂ ਨਾਲ ਹੀ ਸਮਝਾਉਂਦੀ ਹੈ ਕੋਈ ਗੱਲ ਨਹੀਂ, ਜੇ ਮੇਰੀ ਸੱਸ ਆਪਾਂ ਨੂੰ ਅੱਡ ਕਰਕੇ ਖੁਸ਼ ਹੈ ਤਾਂ ਕਰ ਦੇ ਹੁੰਦੇ। ਜੀਤੇ ਨੂੰ ਅੱਡ ਕਰ ਦਿੱਤਾ ਜਾਂਦਾ ਗਾ।
ਜੀਤੇ ਨੂੰ ਮਾੜਾ ਖੇਤ ਦਿੱਤਾ ਜਾਂਦਾ ਗਾ, ਮਾੜਾ ਘਰ ਦਿੱਤਾ ਜਾਂਦਾ ਗਾ। ਉਹਦੀ ਮਾਂ ਕਹਿੰਦੀ ਆ, ਤੁਸੀਂ ਕੀ ਕਰਾਉਣਾ ਗਾ, ਦੋ ਜਾਣੇ ਹੋ, ਤੁਹਾਡੇ ਕੀ ਜਵਾਕ ਹੋਣਾ ਕੋਈ, ਹੁਣ ਤੱਕ ਨਹੀਂ ਹੋਇਆ, ਐਦੂ ਬਾਅਦ ਕਦੋਂ ਹੋਊਗਾ?
ਹੂੰ। ਹੂੰ।
ਕੋਈ ਗੱਲ ਨਹੀਂ, ਆਹ ਮਾੜੀ ਜ਼ਮੀਨ ਇਹਨੂੰ ਦੇ ਦਿਓ। ਮਾੜਾ ਘਰ, ਮਾੜੀ ਜ਼ਮੀਨ ਜੀਤੇ ਨੂੰ ਦਿੰਦੇ ਨੇ। ਜੀਤਾ ਵਿਚਾਰਾ ਮਿੱਟੀ 'ਚ ਮਿੱਟੀ ਹੋਇਆ ਰਹਿੰਦਾ ਗਾ ਤੇ ਜੀਤੇ ਦੇ ਮਨ ਦੇ ਉੱਤੇ ਇੱਕ ਤਾਂ ਟੈਨਸ਼ਨ ਇਹ ਹੁੰਦੀ ਹੈ ਕਿ ਉਹਨਾਂ ਦੇ ਬੱਚਾ ਨਹੀਂ ਹੋਇਆਗਾ, ਦੂਜੀ ਜੀਤੇ ਦੇ ਮਨ 'ਤੇ ਇਹ ਲੱਗ ਗੱਲ ਲੱਗ ਜਾਂਦੀ ਹੈ ਕਿ ਮੇਰੀ ਮਾਂ ਨੇ ਮੈਨੂੰ ਬੰਡਵਾਰੇ ਦੇ ਵਿੱਚ ਘਰ ਵੀ ਨਹੀਂ ਵਧੀਆ ਦਿੱਤਾ ਗਾ ਤੇ ਮੇਰੀ ਮਾਂ ਨੇ ਸਾਨੂੰ ਜਿਹੜੀ ਹੈਗੀ ਜ਼ਮੀਨ ਵੀ ਨਹੀਂ ਵਧੀਆ ਦਿੱਤੀ ਗੀ।
ਹੂੰ।
ਤੇ ਜੀਤੇ ਦੀ ਘਰ ਵਾਲੀ ਬਸੰਤ ਕਹਿੰਦੀ ਹੈ, ਕਹਿੰਦੀ ਕੋਈ ਗੱਲ ਨਹੀਂ ਜੀ, ਆਪਾਂ ਦੋਨੇ ਜਾਣੇ ਲੰਘਾ ਲਾਂਗੇ ਜ਼ਿੰਦਗੀ ਔਖੇ ਸੌਖੇ, ਪਰਮਾਤਮਾ ਸੁਣੂਗਾ ਆਪਣੀ ਵੀ, ਸਾਰੇ ਪਾਸੇ ਸੁੱਖਾਂ ਸੁੱਖੀਆਂ ਨੇ, ਮੈਂ ਵੀ ਇੱਕ ਦਿਨ ਸੁਣੂਗਾ, ਰੱਬ ਹੈਗਾ, ਮੈਨੂੰ ਰੱਬ 'ਤੇ ਯਕੀਨ ਹੈ, ਤੁਸੀਂ ਮਿਹਨਤ ਕਰੋ, ਕੋਈ ਗੱਲ ਨਹੀਂ, ਤੁਸੀਂ ਖੇਤੀ ਕਰੋ, ਮਿਹਨਤ ਕਰੋ, ਆਪਾਂ ਪੈਸੇ ਕਮਾਵਾਂਗੇ, ਰੱਬ ਇੱਕ ਦਿਨ ਸਾਨੂੰ ਬੱਚਾ ਜ਼ਰੂਰ ਦੇਊਗਾ ਤੇ ਲੋਕ, ਇਹ ਸਮਾਜ ਖੜਖੜ ਦੇਖੂਗਾ।
ਹੂੰ। ਹੂੰ। ਹੂੰ।
ਤੇ ਜੀਤਾ ਵੀ ਇਸ ਗੱਲ ਨਾਲ ਸਹਿਮਤੀ ਭਰਦਾ ਕਿ ਹਾਂ ਤੇਰੀ ਗੱਲ ਠੀਕ ਹੈ। ਦੋਨੇ ਜਿਹੜਾ ਹੈਗਾ ਆਪਦਾ ਜਿਹੜਾ ਜੀਵਨ ਆ ਅੱਗੇ ਬਿਤਾਉਣਾ ਸ਼ੁਰੂ ਕਰਦੇ ਨੇ। ਕਹਿੰਦੇ ਟਾਈਮ ਪਾ ਕੇ ਤਾਂ ਪਰਮਾਤਮਾ ਰੂੜੀ ਦੀ ਵੀ ਸੁਣ ਲੈਂਦਾ ਗਾ।
ਹੂੰ।
ਇਸੇ ਤਰ੍ਹਾਂ ਦਸ ਸਾਲ ਬਾਅਦ ਪਰਮਾਤਮਾ ਬਸੰਤ ਦੀ ਵੀ ਸੁਣਦਾ ਗਾ। ਬਸੰਤ ਦਾ ਜਿਹੜਾ ਪੈਰ ਆ ਭਾਰੀ ਹੋ ਜਾਂਦਾ ਗਾ ਤੇ ਜੀਤਾ ਲੱਖ ਲੱਖ ਸ਼ੁਕਰ ਕਰਦਾ ਪਰਮਾਤਮਾ ਦਾ।
ਹੂੰ।
ਬਸੰਤ ਵੀ ਕਹਿੰਦੀ ਆ, ਕਿਉਂ ਤੈਨੂੰ ਕਿਹਾ ਸੀ ਨਾ ਮੈਂ, ਰੱਬ ਹੈਗਾ ਗਾ, ਆਹ ਦੇਖ ਲਾ ਆਪਣੀ ਵੀ ਸੁਣ ਲਈ।
ਹੂੰ।
ਤੇ ਜੀਤੇ ਦੀ ਮਾਂ ਵੀ ਥੋੜ੍ਹਾ ਬਹੁਤਾ ਲਵੇ ਲੱਗਣ ਲੱਗ ਜਾਂਦੀ ਹੈ, ਉਹਨਾਂ ਦੇ ਘਰੇ ਆਉਣ ਲੱਗ ਜਾਂਦੀ ਆ।
ਹੂੰ।
ਕਹਿੰਦੀ ਆ, ਕਹਿੰਦੀ ਧੀਏ ਮੈਥੋਂ ਤੈਨੂੰ ਸੌ ਸੌ ਕੁਛ ਬੋਲਿਆ ਗਿਆ, ਮੈਨੂੰ ਮਾਫ ਕਰੀਂ, ਪਰ ਕਹਿੰਦੀ ਆਹ ਤੁਹਾਡੇ ਹੁਣ ਬੱਚਾ ਹੋਣ ਵਾਲਾ, ਮੈਨੂੰ ਬਹੁਤ ਖੁਸ਼ੀ ਹੈਗੀ, ਮੈਂ ਤਾਂ ਫੁੱਲੀ ਨਹੀਂ ਸਮਾਉਂਦੀ ਗੀ, ਮੈਨੂੰ ਤਾਂ ਐਂ ਸੀ ਵੀ ਮੈਂ ਤਾਂ ਆਪਦੇ ਇੱਕ ਪੁੱਤ ਪੱਖੋਂ ਔਖੀ ਮਰ ਜੂੰਗੀ, ਮੈਨੂੰ ਤਾਂ ਮੂਹਰੇ ਹਨੇਰਾ ਦਿੰਦਾ ਸੀ ਪੁੱਤ, ਹੁਣ ਮੈਨੂੰ ਚਾਨਣ ਦਿਖਾਈ ਦੇਣ ਲੱਗ ਗਿਆ, ਹੁਣ ਮੈਂ ਬਹੁਤ ਖੁਸ਼ ਹਾਂ।
ਹੂੰ।
ਚਲੋ ਬਸੰਤ ਵੀ ਆਪਦੀ ਸੱਸ ਦੇ ਨਾਲ ਥੋੜ੍ਹੀ ਬਹੁਤੀ ਸਹਿਮਤੀ ਕਰਦੀ ਹੈ ਤੇ ਬਸੰਤ ਦੀ ਸੱਸ ਉਹਨਾਂ ਦੇ ਘਰੇ ਆਉਂਦੀ ਹੈ, ਆ ਕੇ ਸਾਰਾ ਕੰਮ ਕਾਰ ਕਰਦੀ ਹੈ, ਕਹਿੰਦੀ ਹੈ ਧੀਏ ਤੂੰ ਬਹਿ ਜਾ, ਕੱਲ੍ਹ ਨੂੰ ਕੋਈ ਊਚ ਨੀਚ ਨਾ ਹੋ ਜੇ, ਜੇ ਕੋਈ ਊਚ ਨੀਚ ਹੋ ਗਈ ਲੋਕ ਕੀ ਕਹਿਣਗੇ, ਬਸੰਤ ਦੀ ਸੱਸ ਨੇ ਧਿਆਨ ਨਹੀਂ ਰੱਖਿਆ ਇਹਦਾ, ਕੋਈ ਨਾ ਪੁੱਤ ਤੂੰ ਬੈਠੀ ਰਿਹਾ ਕਰ, ਕੰਮ ਕਾਰ ਮੈਂ ਆਪੇ ਕਰੂੰਗੀ।
ਹੂੰ। ਹੂੰ। ਹੂੰ।
ਟਾਈਮ ਬੀਤਦਾ ਜਾਂਦਾ ਗਾ, ਬੱਚਾ ਹੋਣ ਦਾ ਟਾਈਮ ਨੇੜੇ ਆਉਂਦਾ ਗਾ। ਬਸੰਤ ਦਾ ਭਰਾ ਬਸੰਤ ਨੂੰ ਵਿਦਾ ਕਰਕੇ ਆਪਣੇ ਘਰੇ ਲੈ ਜਾਂਦਾ, ਜਾਣੀ ਕਿ ਬਸੰਤ ਦੇ ਪੇਕੇ ਘਰੇ ਲੈ ਜਾਂਦਾ। ਬਸੰਤ ਦੀ ਸੱਸ ਵੀ ਚਾਵਾਂ ਦੇ ਨਾਲ ਬਸੰਤ ਨੂੰ ਵਿਦਾ ਕਰਦੀ ਆ, ਝੋਲੀ 'ਚ ਪਤਾਸੇ ਪਾ ਕੇ ਗੁੜ ਦੀ ਰੋੜੀ ਦੇ ਕੇ ਭੇਜਦੀ ਆ ਕਿ ਛੇਤੀ ਮੇਰਾ ਪੋਤਾ ਲੈ ਕੇ ਆਵੀਂ।
ਹੂੰ।
ਬਸੰਤ ਜਾਂਦੀ ਹੈ, ਦਿਨ ਹੋਰ ਨੇੜੇ ਲੱਗਦੇ ਨੇ। ਇੱਕ ਦਿਨ ਬਸੰਤ ਦੇ ਸਵੇਰੇ ਸਵੇਰੇ ਦਰਦ ਉੱਠਦਾ ਗਾ। ਬਸੰਤ ਦੀ ਮਾਂ ਭੱਜ ਕੇ ਦਾਈ ਦੇ ਘਰੇ ਜਾਂਦੀ ਆ, ਦਾਈ ਨੂੰ ਬੁਲਾ ਕੇ ਲੈ ਕੇ ਆਉਂਦੀ ਆ। ਆ ਜਾ ਭੈਣੇ, ਛੇਤੀ ਆ ਜਾ, ਤੈਨੂੰ ਪਤਾ ਨਾ ਮੇਰੀ ਧੀ ਕੋਲੇ ਜਵਾਕ ਹੋਣ ਵਾਲਾ, ਮਸਾਂ ਸੁਣੀ ਆ ਪਰਮਾਤਮਾ ਨੇ ਸਾਡੀ ਤਾਂ, ਆ ਜਾ ਭੈਣੇ ਛੇਤੀ ਆ ਜਾ, ਉਹਦੇ ਦਰਦ ਉੱਠ ਖੜਿਆ। ਉਧਰੋਂ ਦਾਈ ਵੀ ਪੈਰ ਜੁੱਤੀ ਨਹੀਂ ਪਾਉਂਦੀ, ਭੱਜੀ ਆਉਂਦੀ ਹੈ, ਕਹਿੰਦੀ ਹੈ ਕਿ ਹਾਂ ਭੈਣੇ, ਥੋੜੀ ਤਾਂ ਪਰਮਾਤਮਾ ਨੇ ਮਸਾਂ ਸੁਣੀ ਆ। ਬਸੰਤ ਦਾ ਦਰਦ ਦੇ ਨਾਲ ਬੁਰਾ ਹਾਲ ਹੁੰਦਾ ਗਾ। ਉਧਰੋਂ ਬੱਚੇ ਦੀ ਕਲਕਾਰੀ ਸੁਣਦੀ ਆ ਬਸੰਤ, ਕਲਕਾਰੀ ਸੁਣਨ ਦੇ ਨਾਲ ਦਰਦ ਚੋਂ ਬਾਹਰ ਆਉਂਦੀ ਹੈ ਤੇ ਦਾਈ ਨੂੰ ਕਹਿੰਦੀ ਆ, ਚਾਚੀ ਛੇਤੀ ਦੱਸ ਮੇਰੇ ਕੀ ਹੋਇਆ, ਕੀ ਜਵਾਕ ਹੋਇਆ ਸਾਡੇ, ਪਰਮਾਤਮਾ ਨੇ ਮਸਾਂ ਸੁਣੀ ਆ ਮੇਰੀ ਤਾਂ।
ਹੂੰ।
ਤੇ ਦਾਈ ਇਹ ਸੁਣ ਕੇ ਬੱਚੇ ਕਨੀ ਦੇਖ ਕੇ ਚੁੱਪ ਹੋ ਜਾਂਦੀ ਆ। ਬਸੰਤ ਦੀ ਮਾਂ ਵੱਲ ਦੇਖਦੀ ਆ। ਬਸੰਤ ਦੀ ਮਾਂ ਦਾਈ ਕੋਲੇ ਆਉਂਦੀ ਆ, ਦੇਖ ਕੇ ਉਹ ਵੀ ਥੋੜੀ ਸ਼ਰਮਿੰਦਾ ਜੀ ਹੋ ਜਾਂਦੀ ਆ। ਤੇ ਬਸੰਤ ਦੁਬਾਰੇ ਪੁੱਛਦੀ ਆ, ਮਾਂ ਤੂੰ ਦੱਸ ਦੇ, ਚਾਚੀ ਤਾਂ ਨਹੀਂ ਦੱਸਦੀ, ਇਹਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਬੋਲੀ ਵੀ ਨਹੀਂ, ਕੀ ਜਵਾਕ ਹੋਇਆ ਮੇਰੇ।
ਹੂੰ।
ਤੇ ਇੰਨਾ ਕਹਿੰਦੇ ਹੀ ਬਸੰਤ ਦੀ ਮਾਂ ਦੇ ਅੱਖ ਦੇ ਵਿੱਚੋਂ ਇੱਕ ਹੰਝੂ ਆ ਜਾਂਦਾ। ਤੇ ਬਸੰਤ ਫੇਰ ਪੁੱਛਦੀ ਆ, ਮੈਨੂੰ ਦੱਸ ਤਾਂ ਦਿਓ ਕੁੜੀ ਆ ਕਿ ਮੁੰਡਾ? ਤੇ ਦਾਈ ਕਹਿੰਦੀ ਆ, ਪੁੱਤ ਨਾ ਇਹ ਕੁੜੀ ਆ ਨਾ ਇਹ ਮੁੰਡਾ ਗਾ, ਜੇ ਆਪਾਂ ਇਸ ਕਲੰਕ ਨੂੰ ਇੱਥੇ ਹੀ ਨਿਪਟਾ ਦਈਏ ਤਾਂ ਤੇਰੇ ਮੱਥੇ ਤੇ ਕਲੰਕ ਲੱਗਣ ਨਾਲੋਂ ਬਚਤ ਰਹਿ ਜੂਗੀ। ਬਸੰਤ ਦੇ ਅੱਖਾਂ 'ਚੋਂ ਪਾਣੀ ਆ ਜਾਂਦਾ।
ਹੂੰ।
ਬਸੰਤ ਅੱਖਾਂ ਬੰਦ ਕਰਕੇ ਪਰਮਾਤਮਾ ਨੂੰ ਤਾਨੇ ਮਿਹਣੇ ਦਿੰਦੀ ਹੈ, ਰੱਬਾ ਕੀ ਵਿਗਾੜਿਆ ਮੈਂ ਤੇਰਾ, ਪਹਿਲਾਂ ਤਾਂ ਦਸ ਸਾਲ ਮੇਰੀ ਸੁਣੀ ਨਹੀਂ, ਜੇ ਸੁਣੀ ਆ ਅੱਜ ਪੂਰੀ ਨਹੀਂ ਸੁਣੀ।
ਹੂੰ।
ਇੱਕ ਪਾਸਾ ਹੀ ਕਰ ਦਿੰਦਾ, ਜਾਂ ਕੁੜੀ ਦੇ ਦਿੰਦਾ ਜਾਂ ਮੁੰਡਾ ਦੇ ਦਿੰਦਾ। ਤੇ ਉਧਰੋਂ ਦਾਈ ਕਹਿੰਦੀ ਆ, ਬਸੰਤ ਪੁੱਤ ਛੇਤੀ ਦੱਸ, ਆਪਾਂ ਇਸ ਦਾਗ ਨੂੰ ਇੱਥੇ ਹੀ ਮਿਟਾ ਦਿੰਨੇ ਆ। ਫਲਾਨਿਆਂ ਦੇ ਵੀ ਹੋਇਆ ਸੀ ਐਂ, ਉਹਨਾਂ ਨੇ ਕੀ ਕੀਤਾ ਭਾਈ, ਪੋਹ ਦਾ ਮਹੀਨਾ ਸੀਗਾ, ਕੋਠੇ ਤੇ ਰੱਖਤਾ ਜਵਾਕ ਨੂੰ, ਸਾਰੀ ਰਾਤ ਨਾ ਦੁੱਧ ਪਿਆਇਆ ਨਾ ਕੁਝ ਹੋਰ, ਤੇ ਤੜਕੇ ਨੂੰ ਠੰਡ ਨਾਲ ਤੇ ਭੁੱਖ ਨਾਲ ਮਰ ਗਿਆ।
ਹੂੰ।
ਆਪਾਂ ਵੀ ਐਂ ਕਰਦੇ ਹਾਂ ਬਸੰਤ ਪੁੱਤ, ਇਹ ਕਲੰਕ ਨਾ ਲੈ ਕੇ ਜਾਈਂ ਤੂੰ ਪਿੰਡ।
ਹੂੰ।
ਦੋ ਕੁ ਮਿੰਟਾਂ ਬਾਅਦ ਬਸੰਤ ਬੋਲਦੀ ਆ, ਨਹੀਂ ਚਾਚੀ, ਪਰਮਾਤਮਾ ਨੂੰ ਜੋ ਮਨਜ਼ੂਰ ਠੀਕ ਹੈ, ਉਹਨੇ ਮੇਰੇ ਮੇਰੇ ਨਾਲ ਮਾੜੀ ਕੀਤੀ ਹੈ, ਪਰ ਮੈਂ ਦਸ ਸਾਲ ਬਾਅਦ ਜਿਹੜੇ ਮੇਰੀ ਜੇ ਮੇਰੀ ਕੁੱਖ ਸੁਲੱਖਣੀ ਹੋਈ ਹੈ, ਜੇ ਮੇਰੀ ਕੁੱਖੋਂ ਕੋਈ ਰੂਹ ਨੇ ਜਨਮ ਲਿਆ ਗਾ, ਮੈਂ ਇਹਨੂੰ ਪਾਲੂੰਗੀ, ਇਹਦੀ ਪਰਵਰਿਸ਼ ਕਰੂੰਗੀ। ਤੇ ਬਸੰਤ ਦੀ ਮਾਂ ਕਹਿੰਦੀ ਆ, ਧੀਏ ਸੋਚ ਲੈ, ਔਖਾ ਬਹੁਤ ਹੈ, ਬਹੁਤ ਅੜਚਨਾਂ ਆਉਣਗੀਆਂ।
ਹੂੰ। ਹੂੰ।
ਅੱਜ ਤਾਂ ਸਮਾਜ ਤੈਨੂੰ ਬਾਂਝ ਕਹਿ ਕੇ ਹੀ ਤਾਨੇ ਮਿਹਣੇ ਮਾਰਦਾ ਗਾ, ਥੋੜ੍ਹਾ ਬਹੁਤਾ ਤੈਨੂੰ ਮੂੰਹ ਲਾ ਲੈਂਦੇ ਨੇ, ਜਦੋਂ ਲੋਕਾਂ ਨੂੰ ਪਤਾ ਲੱਗੂਗਾ ਨਾ ਤੂੰ ਇਸ ਕਲੰਕ ਨੂੰ ਜਨਮ ਦਿੱਤਾ ਗਾ, ਤੈਥੋਂ ਲੋਕ ਜਵਾਕ ਲੁਕੋ ਲੁਕੋ ਰੱਖਿਆ ਕਰਨਗੇ, ਤੈਨੂੰ ਵਿਆਹ ਵਾਲੇ ਘਰੇ ਨਹੀਂ ਵੜਨ ਦਿਆ ਕਰਨਾ ਕਿਸੇ ਨੇ, ਦੇਖ ਲੈ ਪੁੱਤ।
ਹੂੰ। ਹੂੰ।
ਉਹ ਕਹਿੰਦੀ ਮਾਂ ਜੇ ਤੁਸੀਂ ਦੋਨੇ ਜਾਣੀਆਂ ਇਸ ਗੱਲ ਨੂੰ ਰਾਜ ਰੱਖ ਲਓਗੀਆਂ, ਕੋਈ ਗੱਲ ਨਹੀਂ, ਮੈਂ ਇਹ ਗੱਲ ਨੂੰ ਢਿੱਡ 'ਚ ਪਚਾ ਕੇ ਰੱਖ ਲੂੰ ਸਾਰੀ ਜ਼ਿੰਦਗੀ ਲਈ, ਤੁਸੀਂ ਦੇਖ ਲਓ।
ਹੂੰ।
ਉਹ ਕਹਿੰਦੀ ਪੁੱਤ ਅਸੀਂ ਤਾਂ ਰੱਖ ਲਾਂਗੀਆਂ, ਪਰ ਤੂੰ ਐਂ ਦੇਖਦਾ ਤੂੰ ਸਮਾਜ ਤੋਂ ਇਹਦੀ ਪਹਿਚਾਣ ਬਚਾ ਕੇ ਕਿਵੇਂ ਰੱਖੇਂਗੀ।
ਹੂੰ।
ਬਸੰਤ ਕਹਿੰਦੀ ਆ ਕੋਈ ਗੱਲ ਨਹੀਂ, ਜਿਵੇਂ ਪਰਮਾਤਮਾ ਨੇ ਇਹਨੂੰ ਜਨਮ ਦਿੱਤਾ ਉਵੇਂ ਇਹ ਪਲ ਵੀ ਜਾਊਗਾ, ਸਾਰਾ ਕੁਝ ਹੋ ਜਾਊਗਾ, ਦੇਖੀ ਜਾਊਗੀ ਜੋ ਪਰਮਾਤਮਾ ਨੂੰ ਮਨਜ਼ੂਰ। ਮੇਰੇ ਮੱਥੇ ਤੇ ਕਲੰਕ ਲੱਗੇ ਨਾ ਲੱਗੇ, ਪਰ ਮੈਂ ਆਪਦੇ ਬੱਚੇ ਦਾ ਕਤਲ ਨਹੀਂ ਕਰ ਸਕਦੀ, ਮੈਂ ਇੰਨੀ ਪਾਪਣ ਨਹੀਂ ਹੋ ਸਕਦੀ ਮੈਂ ਆਪਦੇ ਜਵਾਕ ਨੂੰ ਮਾਰ ਦੂੰਗੀ।
ਹੂੰ।
ਚਲੋ ਜੀ, ਇੱਥੋਂ ਬਸੰਤ ਦੇ ਸਾਹਮਣੇ ਇੱਕ ਨਵੀਂ ਅੜਚਨ ਜਿਹੜੀ ਹੈਗੀ ਆ ਉਹ ਪੈਦਾ ਹੋ ਜਾਂਦੀ ਆ।
ਹੂੰ।
ਪਹਿਲਾਂ ਤਾਂ ਲੋਕ ਕਿਸੇ ਹੋਰ ਪੱਖੋਂ ਤਾਨੇ ਮਿਹਣੇ ਦਿੰਦੇ ਸੀ, ਹੁਣ ਬਸੰਤ ਨੂੰ ਲੱਗਦਾ ਵੀ ਹੁਣ ਮੈਂ ਕੀ ਕਰੂੰਗੀ, ਪਰਮਾਤਮਾ ਇਹ ਤੂੰ ਕੀ ਕਰਤਾ।
ਹੂੰ।
ਇੱਕ ਦਿਨ ਸੁਨੇਹਾ ਆਉਂਦਾਗਾ ਕਿ ਭਾਈ ਕੱਲ੍ਹ ਨੂੰ ਪੰਜੀਰੀ ਲੈ ਕੇ ਆਊਗੀ ਤੇਰੀ ਸੱਸ।
ਹੂੰ।
ਤੇ ਬਸੰਤ ਦਾ ਮੱਥਾ ਠਣਕਦਾ ਕਿ ਹੁਣ ਮੈਂ ਉਹ ਤੋਂ ਕਿਵੇਂ ਲੁਕੋ ਕੇ ਰੱਖੂੰਗੀ।
ਹੂੰ।
ਦੂਜੇ ਦਿਨ ਪੰਜੀਰੀ ਲੈ ਕੇ ਆ ਜਾਂਦਾ ਸਾਰਾ ਟੱਬਰ ਆਉਂਦਾਗਾ, ਚਾਵਾਂ ਦੇ ਨਾਲ ਪੰਜੀਰੀ ਲੈ ਕੇ ਆਉਂਦੇ ਨੇ, ਬੱਚੇ ਲਈ ਕੱਪੜੇ ਲੈ ਕੇ ਆਉਂਦੇ ਨੇ, ਖਿਡੌਣੇ ਲੈ ਕੇ ਆਉਂਦੇ ਨੇ। ਬਸੰਤ ਦੇ ਘਰ ਵਾਲਾ ਜੀਤਾ ਬਹੁਤ ਖੁਸ਼ ਹੁੰਦਾਗਾ, ਪਰ ਬਸੰਤ ਆਪਦੇ ਬੱਚੇ ਨੂੰ ਬਹੁਤਾ ਆਪਦੇ ਸਹੁਰਿਆਂ ਦੇ ਲਵੇ ਨਹੀਂ ਲਾਉਣ ਦਿੰਦੀ ਗੀ।
ਹੂੰ।
ਕਹਿੰਦੀ ਹੈ ਕਿ ਮੈਂ ਨਹੀਂ ਅੱਜ ਤੱਕ ਜਵਾਕ ਨੂੰ ਤੋੜਿਆ ਬੇਬੇ, ਮੈਂ ਨਹੀਂ ਆਪਦੀ ਹਿੱਕ ਤੋਂ ਪਰੇ ਹੋਣ ਦਿੰਦੀ ਇਹਨੂੰ, ਤੁਸੀਂ ਇੱਥੋਂ ਹੀ ਕਰ ਲਓ ਜਿਹੜਾ ਲਾਡ ਕਰਨਾਗਾ, ਮੇਰੇ ਕੋਲ ਹੀ ਰਹੂਗਾ ਮੇਰਾ ਪੁੱਤ।
ਹੂੰ।
ਸੱਸ ਨੂੰ ਵੀ ਹੁੰਦਾ ਕਿ ਮੈਂ ਜਵਾਕ ਨੂੰ ਚੱਕ ਲਾਂ, ਪਰ ਜਦੋਂ ਬਸੰਤ ਉਹਨੂੰ ਜਵਾਕ ਫੜਾਉਂਦੀ ਨਹੀਂ ਤਾਂ ਉਹ ਵੀ ਪੰਜੀਰੀ ਦੇ ਕੇ ਚਲੋ ਇੱਕ ਖੁਸ਼ੀ ਦੇ ਨਾਲ ਮੁੜ ਜਾਂਦੀ ਹੈ। ਕਹਿੰਦੀ ਚੱਲ ਭਾਈ ਮੇਰੇ ਮੁੰਡੇ ਦੀ delhi ਜਿਹੜੀ ਅੱਗੇ ਤਾਂ ਵਧੀ।
ਹੂੰ।
ਬਸੰਤ ਦਾ ਘਰ ਵਾਲਾ ਜੀਤਾ ਵੀ ਖੁਸ਼ ਹੁੰਦਾ, ਕਹਿੰਦਾ ਕਿ ਹਾਂ ਮੇਰਾ ਪੁੱਤ ਬਹੁਤ ਸੋਹਣਾ ਗਾ। ਅਸਲ 'ਚ ਬੱਚਾ ਉਹ ਸੋਹਣਾ ਬਹੁਤ ਹੁੰਦਾ ਗਾ।
ਹੂੰ।
ਕਹਿੰਦਾ ਕਹਿੰਦਾ ਮੇਰਾ ਪੁੱਤ ਪਰਮਾਤਮਾ ਨੇ ਬਹੁਤ ਸੋਹਣਾ ਦਿੱਤਾ ਗਾ, ਠੀਕ ਆ ਪਰਮਾਤਮਾ ਤੂੰ ਲੇਟ ਸੁਣੀ, ਪਰ ਕਹਿੰਦਾ ਇਹੋ ਜਿਹੀ ਸਾਰਿਆਂ ਦੀ ਸੁਣੀ।
ਹੂੰ। ਹੂੰ।
ਜੀਤੇ ਨੂੰ ਇਸ ਗੱਲ ਦੀ ਭਣਕ ਤੱਕ ਨਹੀਂ ਹੁੰਦੀ, ਤਾਂ ਜੀਤਾ ਇਹ ਗੱਲ ਪਰਮਾਤਮਾ ਨੂੰ ਕਹਿੰਦਾ ਗਾ। ਚਲੋ ਜੀ, ਟਾਈਮ ਹੋਰ ਬੀਤਦਾ ਗਾ। ਇੱਕ ਦਿਨ ਫਿਰ ਸੁਨੇਹਾ ਆਉਂਦਾ ਗਾ ਕਿ ਕੱਲ੍ਹ ਨੂੰ ਬਸੰਤ ਨੂੰ ਜੀਤੇ ਨੇ ਲੈਣ ਆਉਣਾ ਗਾ। ਬਸੰਤ ਦੇ ਅੱਗੇ ਇੱਕ ਹੋਰ ਅੜਚਨ ਆਉਂਦੀ ਹੈ। ਬਸੰਤ ਸੋਚਦੀ ਹੈ ਕਿ ਹੁਣ ਮੈਂ ਇਹਨੂੰ ਕਿਵੇਂ ਆਪਦੇ ਪਰਿਵਾਰ ਤੋਂ ਲੁਕੋ ਕੇ ਰੱਖੂੰਗੀ। ਜੀਤੇ ਦੇ ਨਾਲ ਬਸੰਤ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਜਾ ਕੇ ਉਹਦੇ ਸਾਰਾ ਕੱਪੜਾ ਲੀੜਾ ਵੀ ਆਪ ਬਦਲਦੀ ਆ, ਕਿਸੇ ਨੂੰ ਆਪਦੇ ਪੁੱਤ ਦੇ ਲਵੇ ਨਹੀਂ ਲੱਗਣ ਦਿੰਦੀ।
ਹੂੰ।
ਕਹਿੰਦੀ ਆ ਕਿ ਮੈਨੂੰ ਤਾਂ ਇਹਦਾ ਬਾਹਲਾ ਹੀ ਮੋਹ ਆ, ਮੈਨੂੰ ਕਿਸੇ ਬਾਬੇ ਨੇ ਦੱਸਿਆ ਇਹ ਤਾਂ ਸਾਡੇ ਹੋਏ ਹੀ ਤਾਂ ਗਾ, ਤੇ ਵੀ ਤੁਹਾਡੇ ਦਾ ਜਵਾਕ ਤਾਂ ਹੋਊਗਾ ਵੀ ਜੇ ਤੁਸੀਂ ਭਾਈ ਕਿਸੇ ਦਾ ਸਾਇਆ ਇਹਦੇ ਉੱਤੇ ਨਹੀਂ ਹੋ ਪੈਣ ਦਿਓਗੇ, ਤੇ ਸਾਰੀ ਉਮਰ ਕੱਪੜੇ ਵੀ ਤੈਨੂੰ ਨਹੀਂ ਬਦਲਣੇ ਪੈਣਗੇ ਜਿੰਨਾ ਟਾਈਮ ਸੁਰਤ ਵਾਲੇ ਨੂੰ ਹੁੰਦਾ ਇਹ।
ਹੂੰ। ਹੂੰ।
ਤੇ ਜੇ ਕਿਸੇ ਨੇ ਇਹਦਾ ਨੰਗੇਜ ਹੋਰ ਨੇ ਦੇਖ ਲਿਆ ਤਾਂ ਤੇਰਾ ਜਵਾਕ ਜਿਹੜਾ ਹੈਗਾ ਗਾ ਮਰ ਸਕਦਾ ਗਾ। ਤੇ ਸੱਸ ਕਹਿੰਦੀ ਆ ਕੋਈ ਗੱਲ ਨਹੀਂ ਭਾਈ, ਜੇ ਤੈਨੂੰ ਦੱਸਿਆ ਗਾ ਅਸੀਂ ਨਹੀਂ ਬਾਹਲਾ ਇਹਨੂੰ ਲਵੇ ਲਾਉਂਦੇਗੇ, ਥੋੜ੍ਹਾ ਬਹੁਤਾ ਮੈਂ ਚੱਕ ਲਿਆ ਕਰੂ, ਮੈਨੂੰ ਚਾਅ ਮੇਰੇ ਪੋਤੇ ਦਾ।
ਹੂੰ। ਹੂੰ।
ਤੇ ਕਹਿੰਦੀ ਇੱਕ ਗੱਲ ਹੋਰ ਬਸੰਤ ਪੁੱਤ, ਕਹਿੰਦੀ ਕੱਲ੍ਹ ਨੂੰ ਆਪਣੇ ਘਰੇ ਖੁਸਰੇ ਨੱਚਣ ਆਉਣਗੇ।
ਹੂੰ। ਹੂੰ।
ਬਸੰਤ ਦੇ ਮੱਥੇ ਤੇ ਤਰੇਲੀ ਆ ਜਾਂਦੀ ਹੈ ਕਿ ਕੱਲ੍ਹ ਨੂੰ ਖੁਸਰੇ ਆਉਣਗੇ, ਉਹ ਤਾਂ ਇਹਦੀ ਨਸਾਕਤ ਕਰ ਹੀ ਲੈਣਗੇ, ਜੇ ਉਹਨਾਂ ਨੇ ਨਸਾਕਤ ਕਰ ਲਈ, ਉਹ ਤਾਂ ਨਾਲ ਲੈ ਕੇ ਜਾਣਗੇ ਮੇਰੇ ਜਵਾਕ ਨੂੰ, ਮੇਰੇ ਮੱਥੇ ਤੇ ਦੁਬਾਰੇ ਕਲੰਕ ਲੱਗ ਜਾਊਗਾ।
ਹੂੰ। ਹੂੰ। ਹੂੰ।
ਜਿਹੜੀ ਸਾਡੇ ਘਰੇ ਆਹ ਖੁਸ਼ੀਆਂ ਦੀ ਲਹਿਰ ਛਾਈ ਹੈਗੀ, ਇਹ ਤਾਂ ਸਾਰੀ ਸਾਰੀ ਬੁੱਝ ਜੂਗੀ।
ਹੂੰ।
ਸਾਰੀ ਰਾਤ ਬਸੰਤ ਪਈ ਪਈ ਸੋਚਦੀ ਆ ਕਿ ਕੱਲ੍ਹ ਨੂੰ ਖੁਸਰਿਆਂ ਦੇ ਨਾਲ ਉਹ ਕਿਵੇਂ ਨਿਪਟੂਗੀ।
ਹੂੰ।
ਦੂਜੇ ਦਿਨ ਖੁਸਰੇ ਵੀ ਆ ਜਾਂਦੇ ਨੇਗੇ। ਬਸੰਤ ਅੰਦਰ ਕਮਰੇ ਦੇ ਵਿੱਚ ਆਪਦੇ ਪੁੱਤ ਨੂੰ, ਆਪਦੇ ਬੱਚੇ ਨੂੰ ਦੁੱਧ ਚੰਘਾ ਰਹੀ ਹੁੰਦੀ ਹੈਗੀ।
ਹੂੰ।
ਤੇ ਖੁਸਰੇ ਆ ਕੇ ਤਾੜੀਆਂ ਮਾਰਦੇ ਨੇ ਕਿ ਲਿਆਓ ਭਾਈ ਜਵਾਕ, ਅਸੀਂ ਨੱਚ ਕੇ ਜਾਣਾਗਾ, ਵਧਾਈ ਤਾਂ ਅੱਜ ਲੈ ਕੇ ਜਾਵਾਂਗੇ, ਦਸ ਸਾਲ ਬਾਅਦ ਪਰਮਾਤਮਾ ਨੇ ਸੁਣੀ ਹੈਗੀ।
ਹੂੰ। ਹੂੰ। ਹੂੰ।
ਬਸੰਤ ਅੰਦਰੋਂ ਆਵਾਜ਼ ਲਾਉਂਦੀ ਹੈ, ਬਾਬਾ ਜੀ ਇੱਕ ਮਿੰਟ ਅੰਦਰ ਆਇਓ।
ਹੂੰ। ਹੂੰ।
ਬਾਬਾ ਅੰਦਰ ਜਾਂਦਾਗਾ, ਬਸੰਤ ਅੰਦਰੋਂ ਕੁੰਡੀ ਲਾ ਲੈਂਦੀ ਹੈ।
ਹੂੰ।
ਸਿਰ ਦੀ ਚੁੰਨੀ ਪੈਰਾਂ 'ਚ ਰੱਖ ਕੇ ਕਹਿੰਦੀ ਹੈ, ਬਾਬਾ ਜੀ ਇਹ ਬੱਚਾ ਤੁਹਾਡੇ ਵਰਗਾ ਹੀ ਹੈ।
ਹੂੰ। ਹੂੰ।
ਤੇ ਬਾਬਾ ਕਹਿੰਦਾ ਭਾਈ ਜੇ ਸਾਡੇ ਵਰਗਾ ਹੀ ਆ ਤਾਂ ਅਸੀਂ ਨਾਲ ਲੈ ਕੇ ਜਾਵਾਂਗੇ ਇਹਨੂੰ, ਇਹ ਤਾਂ ਸਮਾਜ ਦੀ ਰੀਤ ਹੈ।
ਹੂੰ।
ਤੇ ਬਸੰਤ ਦੀਆਂ ਅੱਖਾਂ 'ਚੋਂ ਪਾਣੀ ਆ ਜਾਂਦੇ ਨੇ ਤੇ ਬਸੰਤ ਕਹਿੰਦੀ ਹੈ ਕਿ ਬਾਬਾ ਸਮਾਜ ਦੀ ਰੀਤ ਹੋਣੀ ਹੈ, ਪਰ ਮੈਂ ਅੱਜ ਇਹ ਰੀਤ ਤੋੜਨ ਜਾ ਰਹੀ ਹੈਗੀ। ਤੁਹਾਡੀ ਮਾਂ ਨੇ ਤੁਹਾਨੂੰ ਦੇਤਾ ਹੋਊਗਾ, ਪਰ ਮੈਂ ਆਪਦੇ ਪੁੱਤ ਨੂੰ ਆਪਦੇ ਨਾਲੋਂ ਤੋੜ ਕੇ ਤੁਹਾਡੇ ਨਾਲ ਨਹੀਂ ਭੇਜ ਸਕਦੀ। ਤੇ ਇੰਨਾ ਸੁਣਦੇ ਹੀ ਮਹੰਤ ਦੇ ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਗਾ ਤੇ ਕੁੰਡੀ ਖੋਲ੍ਹ ਕੇ ਬਾਹਰ ਆ ਕੇ ਨੱਚਣ ਲੱਗ ਜਾਂਦਾ ਗਾ। ਨੱਚ ਕੇ ਵਧਾਈ ਲੈ ਕੇ ਚਲਿਆ ਜਾਂਦਾ ਗਾ। ਬਸੰਤ ਦੀ ਸੱਸ ਨੂੰ ਵਧਾਈਆਂ ਦੇ ਕੇ ਜਾਂਦਾ ਗਾ ਤੇ ਤੇਰੇ ਪੋਤੇ ਦੀਆਂ ਤੈਨੂੰ ਬਹੁਤ ਬਹੁਤ ਵਧਾਈਆਂ।
ਹੂੰ।
ਤੇ ਬਸੰਤ ਦੀ ਸੱਸ ਨੂੰ ਵੀ ਕਿਤੇ ਨਾ ਕਿਤੇ ਕੋਈ ਸ਼ੰਕਾ ਸੀ, ਅੱਜ ਉਹਦੀ ਸ਼ੰਕਾ ਦੂਰ ਹੋ ਜਾਂਦੀ ਹੈ ਕਿ ਹਾਂ ਠੀਕ ਹੈ, ਸਾਡਾ ਇਹ ਜਵਾਕ ਮੇਰਾ ਪੋਤਾ ਹੀ ਹੈ।
ਹੂੰ।
ਟਾਈਮ ਬੀਤਦਾ ਜਾਂਦਾ ਗਾ, ਬੱਚਾ ਵੱਡਾ ਹੁੰਦਾ ਜਾਂਦਾ ਗਾ। ਬੱਚਾ ਪੰਜ ਕੁ ਸਾਲ ਦਾ ਹੁੰਦਾ ਗਾ। ਜੀਤਾ ਬਸੰਤ ਨੂੰ ਕਹਿੰਦਾ ਕਿ ਆਪਾਂ ਆਪਣੇ ਪੁੱਤ ਨੂੰ ਸਕੂਲ ਦੇ ਵਿੱਚ ਪੜ੍ਹਨੇ ਪਾ ਦਈਏ। ਤੇ ਬਸੰਤ ਕਹਿੰਦੀ ਹਾਂ ਪੜ੍ਹਨ ਤਾਂ ਲਾਉਣਾ ਜ਼ਰੂਰ ਮੁੰਡੇ ਨੂੰ ਮੇਰੇ ਨੂੰ, ਪਰ ਹਜੇ ਨਹੀਂ, ਜਦੋਂ ਇਹ ਆਪਣੇ ਆਪ ਨੂੰ ਸੰਭਾਲਣ ਜੋਗਰਾ ਹੋ ਗਿਆ ਨਾ ਉਦੋਂ ਲਾਉਂਗੀ। ਕੱਲਾ ਕੱਲਾ ਮੁੰਡਾ ਗਾ, ਦਸ ਸਾਲ ਬਾਅਦ ਰੱਬ ਨੇ ਸੁਣੀ ਹੈਗੀ, ਮੇਰਾ ਲਾਡਲਾ ਪੁੱਤ ਹੈ, ਐ ਨਹੀਂ ਭੇਜਦੀ ਮੈਂ ਸਕੂਲ। ਬਸੰਤ ਆਪਦੇ ਬੱਚੇ ਨੂੰ ਆਪਦੇ ਘਰ ਵਾਲੇ ਤੋਂ ਘਰੇ ਕਾਇਦੇ ਮੰਗਾ ਕੇ ਊੜਾ ਆੜਾ ਪੜ੍ਹਾਉਂਦੀ ਆ, ਏਕਾ ਦੂਆ ਪੜ੍ਹਾਉਂਦੀ ਆ, ਸਾਰੀਆਂ ਪੜ੍ਹਾਈਆਂ ਜਿਹੜੀਆਂ ਹੁੰਦੀਆਂ ਗੀਆਂ ਉਸ ਟਾਈਮ ਦੀਆਂ ਆਪਣੇ ਘਰੇ ਕਰਾਉਂਦੀ ਹੈਗੀ। ਘਰੇ ਕਰਾਉਣ ਤੋਂ ਬਾਅਦ ਜਦੋਂ ਬੱਚਾ ਸੱਤ ਅੱਠ ਸਾਲ ਦਾ ਹੁੰਦਾ ਗਾ, ਆਪਣੇ ਆਪ ਨੂੰ ਸਮਝਣ ਜੋਗਰਾ ਹੋ ਜਾਂਦਾ, ਫਿਰ ਬੱਚੇ ਨੂੰ ਸਮਝਾਉਂਦੀ ਆ ਕਿ ਉਹਦੀ ਸਮਾਜ ਦੇ ਵਿੱਚ ਕੀ ਦਿੱਖ ਹੈ।
ਹੂੰ।
ਜੇ ਸਮਾਜ ਨੂੰ ਉਹਦੇ ਬਾਰੇ ਪਤਾ ਲੱਗ ਗਿਆ ਤਾਂ ਸਮਾਜ ਉਹਨੂੰ ਕਲੰਕ ਸਮਝੂਗਾ। ਸਾਰੀ ਦੀ ਸਾਰੀ ਗੱਲ ਆਪਣੇ ਬੱਚੇ ਨੂੰ ਸਮਝਾ ਕੇ ਕਹਿੰਦੀ ਹੈ ਕਿ ਹੁਣ ਤੈਨੂੰ ਮੈਂ ਸਕੂਲ ਲਾਉਂਗੀ ਪੁੱਤ, ਹੁਣ ਤੱਕ ਇੱਜ਼ਤ ਪੱਤ ਮੈਂ ਸਾਂਭ ਕੇ ਰੱਖੀ ਹੈ, ਹੁਣ ਤੇਰਾ ਫਰਜ਼ ਬਣਦਾ ਗਾ ਤੂੰ ਵੀ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਣੀ ਇੱਜ਼ਤ ਨੂੰ, ਆਪਣੇ ਘਰ ਦੀ ਦੇਹੜੀ ਦੀ ਇੱਜ਼ਤ ਨੂੰ ਸਾਂਭ ਕੇ ਰੱਖੇ। ਤੇ ਸਮਝਾਉਂਦੀ ਹੈ ਕਿ ਪੁੱਤ ਸਮਾਜ ਦੇ ਵਿੱਚ ਜੇ ਤੇਰੀ ਤੇਰੇ ਬਾਰੇ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਤੇਰੀ ਲੋਕਾਂ ਦੇ ਵਿੱਚ ਕੀ ਪਹਿਚਾਣ ਹੋਊਗੀ, ਆਪਣੀ ਇਸ ਪਹਿਚਾਣ ਨੂੰ ਤੂੰ ਆਪ ਗੁਪਤ ਰੱਖੇਗਾ।
ਹੂੰ।
ਉਹਦਾ ਸਕੂਲ ਦੇ ਵਿੱਚ ਪੇਪਰ ਦਵਾਉਂਦੀ ਆ ਕਿਉਂਕਿ ਬੱਚੇ ਨੂੰ ਘਰੇ ਘਰੇ ਪੜ੍ਹਾਉਂਦੀ ਹੈਗੀ, ਘਰੇ ਪੜ੍ਹਾਉਣ ਕਰਕੇ ਬੱਚਾ ਹੁਸ਼ਿਆਰ ਹੁੰਦਾ ਗਾ, ਉਹਨੂੰ ਤੀਜੀ ਜਮਾਤ ਦੇ ਵਿੱਚ ਦਾਖਲਾ ਮਿਲ ਜਾਂਦਾ ਸਕੂਲ ਦੇ ਵਿੱਚ।
ਹੂੰ। ਹੂੰ।
ਬੱਚਾ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਹੁੰਦਾ ਗਾ।
ਮਾਂ ਪੁੱਤ ਦੋਨੇ ਨਿੱਤ ਨਵੀਂ ਅੜਚਨ ਦਾ ਸਾਹਮਣਾ ਕਰਦੇ ਕਰਦੇ ਬੱਚਾ ਜਿਹੜਾ ਹੈਗਾ ਜਵਾਨ ਹੋ ਜਾਂਦਾ ਗਾ, ਯੂਨੀਵਰਸਿਟੀ 'ਚ ਪੜ੍ਹਾਈ ਕਰਦਾ ਗਾ, ਆਪਣੀ ਪਹਿਚਾਣ ਸਮਾਜ ਤੋਂ ਗੁਪਤ ਰੱਖਦਾ ਗਾ ਤੇ ਇੱਕ ਚੰਗਾ ਅਫਸਰ ਬਣ ਜਾਂਦਾ ਗਾ।
ਹੂੰ।
ਬਸੰਤ ਦੀ ਸੱਸ ਬਹੁਤ ਖੁਸ਼ ਹੁੰਦੀ ਹੈਗੀ, ਮੇਰਾ ਪੋਤਾ ਵੱਡੀ ਨੌਕਰੀ ਤੇ ਲੱਗ ਗਿਆ, ਮੇਰੇ ਪੋਤੇ ਦੀ ਸਮਾਜ ਦੇ ਵਿੱਚ ਕਿੰਨੀ ਤਕੜੀ ਪਹਿਚਾਣ ਹੈਗੀ।
ਹੂੰ।
ਬਸੰਤ ਦੇ ਘਰ ਵਾਲਾ ਬਹੁਤ ਖੁਸ਼ ਹੁੰਦਾ ਗਾ। ਜੀਤਾ ਵੀ ਕਹਿੰਦਾ ਗਾ, ਕਹਿੰਦਾ ਹਾਂ ਵੀ ਆਪਣਾ ਪੁੱਤ ਬਸੰਤ ਹੁਣ ਚੰਗੀ ਨੌਕਰੀ ਤੇ ਲੱਗ ਗਿਆ ਤੇ ਆਪਾਂ ਇਹਦਾ ਹੁਣ ਵਿਆਹ ਕਰ ਦਈਏ।
ਹੂੰ।
ਬਹੁਤ ਰਿਸ਼ਤੇ ਆਈ ਜਾਂਦੇ ਨੇ ਲੋਕਾਂ ਦੇ, ਆਹ ਕੱਲ੍ਹ ਰਿਸ਼ਤਾ ਆਇਆਗਾ, ਤੂੰ ਉਹ ਕਰ, ਹਾਂ ਕਰ, ਆਪਾਂ ਦੇਖਣ ਵਾਲਿਆਂ ਨੂੰ ਬੁਲਾਈਏ ਤੇ ਆਪਣੇ ਪੁੱਤ ਦਾ ਵਿਆਹ ਕਰੀਏ।
ਹੂੰ। ਹੂੰ।
ਬਸੰਤ ਨਿੱਤ ਨਵੇਂ ਆਏ ਰਿਸ਼ਤਿਆਂ ਨੂੰ ਟਾਲਦੀ ਰਹਿੰਦੀ ਹੈਗੀ, ਕਿਸੇ ਨਾ ਕਿਸੇ ਕਾਰਨ ਕਾਰਨ ਬਣਾ ਕੇ, ਕੋਈ ਰੀਜ਼ਨ ਬਣਾ ਕੇ ਜਵਾਬ ਦਿੰਦੀ ਰਹਿੰਦੀ ਹੈਗੀ। ਤੇ ਬਸੰਤ ਦੇ ਸਾਹਮਣੇ ਇੱਕ ਇਹ ਬਹੁਤ ਵੱਡੀ ਅੜਚਨ ਸੀ ਕਿ ਉਹ ਇਸ ਅੜਚਨ ਨਾਲ ਕਿਵੇਂ ਨਜਿੱਠੇ, ਕਿਉਂਕਿ ਉਹਨੂੰ ਲੱਗਦਾ ਸੀ ਹੁਣ ਤੱਕ ਇਹ ਗੱਲ ਮੇਰੇ ਜਵਾਕ ਦੇ ਤੇ ਮੇਰੇ ਵਿੱਚ ਹੈ, ਕੱਲ੍ਹ ਨੂੰ ਉਹਦਾ ਵਿਆਹ ਹੋਊਗਾ, ਉਹਦੇ ਘਰ ਵਾਲੀ ਨੂੰ ਪਤਾ ਲੱਗ ਜਾਊਗਾ, ਉਹਦਾ ਤਾਂ ਦੂਜੇ ਦਿਨ ਹੀ ਉਹਦੇ ਸਹੁਰੇ ਸਮਾਨ ਚੱਕ ਕੇ ਲੈ ਜਾਣਗੇ,
ਹੂੰ। ਹੂੰ।
ਸਾਡੀ ਸਮਾਜ ਦੇ ਵਿੱਚ ਬੇਇੱਜ਼ਤੀ ਹੋ ਜਾਊਗੀ, ਮੇਰਾ ਪੁੱਤ ਅਫਸਰ ਲੱਗਿਆਗਾ, ਉਹਦੀ ਕੀ ਰਹਿ ਜੂਗੀ ਸਮਾਜ 'ਚ। ਬਸੰਤ ਨੂੰ ਇਹ ਗੱਲਾਂ ਸਤਾਉਂਦੀਆਂ ਨੇ, ਬਸੰਤ ਨੂੰ ਨੀਂਦ ਨਹੀਂ ਆਉਂਦੀ ਗੀ।
ਹੂੰ।
ਪਰ ਦਿਨ ਟੱਪਦੇ ਜਾਂਦੇ ਨੇ, ਬਸੰਤ ਨੂੰ ਇੱਕ ਦਿਨ ਇਸ ਗੱਲ ਦਾ ਇੱਕ ਹੱਲ ਮਿਲਦਾ ਗਾ। ਉਹਨਾਂ ਦੀ ਰਿਸ਼ਤੇਦਾਰੀ 'ਚੋਂ ਇੱਕ ਕੁੜੀ ਦਾ ਰਿਸ਼ਤਾ ਟੁੱਟਦਾ ਗਾ।
ਹੂੰ।
ਰਿਸ਼ਤਾ ਹੋਣ ਤੋਂ ਬਾਅਦ ਰਿਸ਼ਤਾ ਟੁੱਟ ਜਾਂਦਾ, ਬਸੰਤ ਨੂੰ ਪਤਾ ਲੱਗਦਾ ਗਾ ਕਿ ਉਸ ਕੁੜੀ ਦੀ ਕਿਤੇ ਹੋਰ ਗੱਲਬਾਤ ਸੀ, ਤਾਂ ਕਰਕੇ ਮੁੰਡੇ ਆਲੇ ਵਾਲੇ ਨੇ ਇਸ ਰਿਸ਼ਤੇ ਨੂੰ ਜਿਹੜਾ ਹੈਗਾ ਜਵਾਬ ਦਿੱਤਾ ਸੀ।
ਹੂੰ।
ਬਸੰਤ ਉਸ ਕੁੜੀ ਨੂੰ ਜਾ ਕੇ ਮਿਲਦੀ ਹੈ ਤੇ ਕਹਿੰਦੀ ਆ, ਪੁੱਤ ਤੇਰਾ ਮੈਨੂੰ ਪਤਾ ਉੱਥੋਂ ਰਿਸ਼ਤਾ ਟੁੱਟਿਆ ਗਾ, ਕਿਸ ਕਾਰਨ ਕਰਕੇ ਟੁੱਟਿਆ ਮੈਨੂੰ ਉਹ ਵੀ ਪਤਾ ਗਾ, ਜੇ ਤੂੰ ਚਾਹੁੰਦੀ ਆ ਤਾਂ ਮੈਂ ਤੇਰਾ ਉਸ ਮੁੰਡੇ ਨਾਲ ਵਿਆਹ ਕਰਾ ਦਿੰਦੀ ਆ।
ਹੂੰ। ਹੂੰ।
ਤੋ ਕਹਿੰਦੀ ਕੁੜੀ ਕਹਿੰਦੀ ਆ ਕਿ ਨਹੀਂ ਜੀ, ਮੇਰੇ ਘਰ ਦੇ ਨਹੀਂ ਮੰਨਦੇ ਹੈਗੇ ਗੇ, ਉਸ ਮੁੰਡੇ ਕੋਲੇ ਉਨੀ ਜਾਇਦਾਦ ਨਹੀਂ ਹੈਗੀ ਗੀ, ਮੇਰੇ ਘਰ ਦੇ ਚਾਹੁੰਦੇ ਨੇ ਕਿ ਮੇਰੇ ਮੇਰਾ ਵਿਆਹ ਕਿਸੇ ਅਫਸਰ ਨਾਲ ਕੀਤਾ ਜਾਵੇ, ਪਰ ਮੈਂ ਉਸ ਮੁੰਡੇ ਨੂੰ ਪਿਆਰ ਬਹੁਤ ਕਰਦੀ ਹਾਂ, ਮੈਂ ਉਹ ਤੋਂ ਬਿਨਾਂ ਰਹਿ ਨਹੀਂ ਸਕਦੀ ਗੀ।
ਹੂੰ। ਹੂੰ।
ਬਸੰਤ ਕਹਿੰਦੀ ਪੁੱਤ ਮੈਨੂੰ ਪਤਾ ਗਾ ਤੇਰੀ ਉਸ ਮੁੰਡੇ ਨਾਲ ਗੱਲਬਾਤ ਆ, ਤਾਂ ਕਰਕੇ ਤੇਰਾ ਰਿਸ਼ਤਾ ਟੁੱਟ ਗਿਆ, ਜੇ ਤੂੰ ਚਾਹੁੰਦੀ ਹੈ ਤੂੰ ਉਸ ਮੁੰਡੇ ਨਾਲ ਵਿਆਹ ਕਰਾਉਣਾ ਗਾ ਤਾਂ ਮੈਂ ਤੇਰੇ ਘਰਦਿਆਂ ਨਾਲ ਗੱਲ ਕਰ ਲੈਣੀ ਹੈਗੀ, ਆਪਾਂ ਤੇਰਾ ਉੱਥੇ ਵਿਆਹ ਕਰਵਾ ਦਿੰਦੇ ਹਾਂ।
ਹੂੰ। ਹੂੰ।
ਉਹ ਕਹਿੰਦੀ ਮੈਂ ਜੀ ਪਹਿਲਾਂ ਹੀ ਗੱਲ ਕਰ ਲਈ, ਮੇਰੇ ਘਰ ਦੇ ਇਸ ਰਿਸ਼ਤੇ ਲਈ ਰਾਜੀ ਨਹੀਂ ਹੁੰਦੇ, ਮੇਰੇ ਘਰ ਦੇ ਚਾਹੁੰਦੇ ਨੇ ਕਿ ਮੇਰਾ ਰਿਸ਼ਤਾ ਕਿਸੇ ਅਫਸਰ ਨਾਲ ਹੋਵੇ।
ਹੂੰ।
ਤੇ ਬਸੰਤ ਇਹ ਗੱਲ ਸੁਣ ਕੇ, ਕਿਉਂਕਿ ਬਸੰਤ ਇਹ ਗੱਲ ਸੁਣਨਾ ਹੀ ਚਾਹੁੰਦੀ ਸੀ, ਇਹ ਗੱਲ ਸੁਣ ਕੇ ਖੁਸ਼ ਹੋ ਜਾਂਦੀ ਹੈਗੀ ਤੇ ਕਹਿੰਦੀ ਹੈ ਧੀਏ ਮੇਰੇ ਕੋਲ ਇਸ ਚੀਜ਼ ਦਾ ਹੱਲ ਹੈਗਾ ਗਾ, ਨਾਲੇ ਸੱਪ ਵੀ ਮਰ ਜਾਊਗਾ ਤੇ ਨਾਲੇ ਸੋਟੀ ਵੀ ਨਹੀਂ ਟੁੱਟੂਗੀ, ਪਰ ਤੈਨੂੰ ਇਹ ਗੱਲ ਨੂੰ ਗੁਪਤ ਰੱਖਣਾ ਪਊਗਾ।
ਹੂੰ। ਹੂੰ।
ਉਹ ਕਹਿੰਦੀ ਕਿਹੜੀ ਗੱਲ? ਸਾਰੀ ਗੱਲ ਉਸ ਕੁੜੀ ਨੂੰ ਦੱਸਦੀ ਹੈ ਤੇ ਕਹਿੰਦੀ ਹੈ ਕੋਈ ਗੱਲ ਨਹੀਂ ਭਾਈ, ਤੂੰ ਆਪਦਾ ਰਿਸ਼ਤਾ ਉਸ ਮੁੰਡੇ ਨਾਲ ਕਾਇਮ ਰੱਖ ਲਈ, ਪਰ ਮੇਰੇ ਪੁੱਤ ਦੀ ਜਿਹੜੀ ਗੱਲ ਹੈ ਇਹਨੂੰ ਰਾਜ ਤੂੰ ਰੱਖਣਾ ਗਾ।
ਹੂੰ।
ਮੈਂ ਤੈਨੂੰ ਆਪਦੀਆਂ ਧੀਆਂ ਵਾਂਗੂ ਪਿਆਰ ਕਰੂੰਗੀ, ਤੈਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਆਉਣ ਦਿੰਦੀ ਗੀ, ਤੇ ਤੂੰ ਆਪਣਾ ਰਿਸ਼ਤਾ ਉਸ ਮੁੰਡੇ ਨਾਲ ਤੂੰ ਇੰਨਾ ਪਿਆਰ ਕਰਦੀ ਆ, ਤੂੰ ਕਾਇਮ ਰੱਖ ਸਕਦੀ ਹੈਗੀ, ਤੇ ਤੂੰ ਬਸ ਇੰਨੀ ਕੁ ਮੇਰਾ ਮੇਰੇ ਨਾਲ ਵਾਅਦਾ ਕਰ ਲਾ ਕਿ ਮੇਰੇ ਮੁੰਡੇ ਦੀ ਪਹਿਚਾਣ ਆ ਜਿਹੜੀ ਉਹ ਗੁਪਤ ਰੱਖੇਂਗੀ।
ਹੂੰ। ਹੂੰ।
ਕੁੜੀ ਇਸ ਗੱਲ ਲਈ ਰਾਜ਼ੀ ਹੋ ਜਾਂਦੀ ਹੈਗੀ।
ਹੂੰ।
ਤੇ ਬਸੰਤ ਆਪਦੇ ਘਰ ਵਾਲੇ ਨਾਲ ਗੱਲ ਕਰਦੀ ਹੈਗੀ, ਕਹਿੰਦੀ ਆ ਜੀਤੇ ਨੂੰ, ਕਹਿੰਦੀ ਆਪਣੇ ਪੁੱਤ ਲਈ ਕੁੜੀ ਇੱਥੇ ਆ ਗਈ ਹੈਗੀ, ਮੈਂ ਆਪਦੇ ਪੁੱਤ ਦਾ ਰਿਸ਼ਤਾ ਉੱਥੇ ਕਰੂੰਗੀ, ਮੈਨੂੰ ਕੁੜੀ ਬਹੁਤ ਪਸੰਦ ਹੈਗੀ।
ਹੂੰ। ਹੂੰ।
ਜਦੋਂ ਜੀਤੇ ਨੂੰ ਪਤਾ ਲੱਗਦਾ ਗਾ ਕਿ ਇਹ ਤਾਂ ਫਲਾਨੀ ਕੁੜੀ ਆ ਜਿਹਦਾ ਰਿਸ਼ਤਾ ਟੁੱਟਿਆ ਹੋਇਆ ਹੈਗਾ, ਜੀਤਾ ਜਵਾਬ ਦੇ ਦਿੰਦਾ ਗਾ।
ਹੂੰ।
ਪਰ ਫਿਰ ਬਾਅਦ ਚੋਂ ਬਸੰਤ ਗੱਲ ਜੀ ਬਣਾ ਕੇ ਕਹਿੰਦੀ ਆ ਕਿ ਤੈਨੂੰ ਪਤਾ ਰਿਸ਼ਤਾ ਇਹਦਾ ਰਿਸ਼ਤਾ ਕਿਉਂ ਟੁੱਟਿਆ ਗਾ?
ਹੂੰ।
ਆਪਣੇ ਪੁੱਤ ਦੀ ਤੇ ਇਸ ਕੁੜੀ ਦੀ ਆਪਸ ਦੇ ਵਿੱਚ ਗੱਲਬਾਤ ਹੈ।
ਅੱਛਾ।
ਜੀਤੇ ਨੂੰ ਇਹ ਗੱਲ ਸੁਣ ਕੇ ਖੁਸ਼ੀ ਹੁੰਦੀ ਹੈ।
ਹੂੰ।
ਜੀਤਾ ਕਹਿੰਦਾ ਠੀਕ ਹੈ, ਜੇ ਗੱਲ ਸੱਚ ਹੈ ਨਾ ਤਾਂ ਆਪਣੇ ਪੁੱਤ ਦਾ ਵਿਆਹ ਇੱਥੇ ਹੀ ਕਰੂੰਗਾ ਮੈਂ, ਮੇਰੇ ਪੁੱਤ ਦੇ ਸਾਰੇ ਸੁਪਨੇ ਪੂਰੇ ਕਰੂੰਗਾ, ਮੇਰੇ ਪੁੱਤ ਨੇ ਮੇਰਾ ਨਾਂ ਸਮਾਜ ਦੇ ਵਿੱਚ ਬਹੁਤ ਰੌਸ਼ਨ ਕੀਤਾ ਗਾ।
ਹੂੰ। ਹੂੰ।
ਬਸੰਤ ਦੇ ਪੁੱਤ ਦਾ, ਬਸੰਤ ਦੇ ਬੱਚੇ ਦਾ ਵਿਆਹ ਉਸ ਕੁੜੀ ਦੇ ਨਾਲ ਰੱਖਿਆ ਜਾਂਦਾ ਗਾ, ਵਿਆਹ ਹੋ ਜਾਂਦਾ ਗਾ। ਮੁੰਡੇ ਦੀ ਦਾਦੀ, ਬਸੰਤ ਦੀ ਸੱਸ ਬਹੁਤ ਖੁਸ਼ ਹੁੰਦੀ ਆ, ਜੀਤਾ ਬਹੁਤ ਖੁਸ਼ ਹੁੰਦਾ ਗਾ, ਤੇ ਉਹ ਕੁੜੀ ਵੀ ਬਹੁਤ ਖੁਸ਼ ਹੁੰਦੀ ਹੈਗੀ।
ਹੂੰ। ਹੂੰ।
ਤੇ ਉਹ ਕੁੜੀ ਮਿਲਦੀ ਆ ਬਸੰਤ ਦੇ ਪੁੱਤ ਨੂੰ, ਮਿਲਦੀ ਆ, ਦੱਸਦੀ ਆ ਆਪਦੀ ਸਟੋਰੀ ਦੱਸਦੀ ਆ, ਉਹ ਦੱਸਦਾ ਗਾ, ਤੇ ਦੋਨੇ ਜਣੇ ਬਹੁਤ ਖੁਸ਼ੀ ਦੇ ਨਾਲ ਆਪਣੀ ਜਿਹੜੀ ਕਿ ਜ਼ਿੰਦਗੀ ਆ ਉਹ ਲੰਘਾਉਣ ਲੱਗਦੇ ਨੇਗੇ, ਸ਼ਹਿਰ ਦੇ ਵਿੱਚ ਰਹਿਣ ਲੱਗ ਜਾਂਦੇ ਨੇਗੇ। ਡੇਢ ਸਾਲ ਦੇ ਬਾਅਦ ਬਸੰਤ ਦੇ ਘਰੇ ਪੋਤੇ ਦਾ ਜਨਮ ਹੁੰਦਾ ਗਾ, ਤੇ ਪਰਮਾਤਮਾ ਦਾ ਸ਼ੁਕਰ ਕਰਦੀ ਆ, ਤੇ ਇਹ ਵੀ ਕਹਿੰਦੀ ਆ ਕਿ ਪਰਮਾਤਮਾ ਜੇ ਮੈਂ ਗੱਲ ਢਿੱਡ ਦੇ ਵਿੱਚ ਰਾਜ ਨਾ ਰੱਖੀ ਹੁੰਦੀ, ਹੋ ਸਕਦਾ ਮੇਰੇ ਜਵਾਕ ਨੂੰ ਮਹੰਤ ਲੈ ਜਾਂਦੇ, ਹੋ ਸਕਦਾ ਮੇਰੇ ਜਵਾਕ ਨੂੰ ਸਮਾਜ ਦੇ ਤਾਨੇ ਤਾਨੇ ਮਿਹਣਿਆਂ ਦੇ ਨਾਲ ਆਪਣੇ ਆਪ ਨੂੰ ਮੇਰਾ ਬੱਚਾ ਖਤਮ ਕਰ ਲੈਂਦਾ।
ਹੂੰ।
ਇਸ ਗੱਲ ਨੂੰ ਮੈਂ ਰਾਜ ਰੱਖ ਕੇ ਅੱਜ ਮੈਂ ਆਪਣੇ ਅਫਸਰ ਪੁੱਤ ਨੂੰ ਦੇਖ ਰਹੀ ਹਾਂ। ਹਨਾ, ਇਹ ਇਸ ਕਹਾਣੀ ਤੋਂ ਆਰਾਮ ਪਤਾ ਲੱਗਦਾ ਗਾ ਕਿ ਇੱਕ ਔਰਤ ਜੇ ਆਪਣੇ ਢਿੱਡ ਦੇ ਵਿੱਚ ਗੱਲ ਰੱਖਣ ਤੇ ਆ ਜੇ, ਸਬਰ ਕਰਨ ਤੇ ਆ ਜੇ, ਤਾਂ ਔਰਤ ਬਹੁਤ ਵੱਡਾ ਸਬਰ ਵੀ ਕਰ ਸਕਦੀ ਹੈ।
ਹੂੰ। ਲਾਡੀ ਬਾਈ, ਬਹੁਤ ਸੋਹਣੀ ਕਹਾਣੀ ਸੀ। ਸੋ ਦੋਸਤੋ, ਤੁਹਾਨੂੰ ਕਹਾਣੀ ਸਾਡੀ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਇਹ ਕਹਾਣੀਆਂ ਮਨਘੜਤ ਹੁੰਦੀਆਂ ਨੇ, ਕਾਲਪਨਿਕ ਕਹਾਣੀਆਂ ਹੁੰਦੀਆਂ ਨੇ ਜਿਹੜੀਆਂ ਕਿ ਸਮਾਜ ਨੂੰ ਸੇਧ ਦਿੰਦੀਆਂ ਨੇ। ਸਾਡਾ ਮਕਸਦ ਹੈ ਵੀ ਚੰਗੀਆਂ ਕਹਾਣੀਆਂ ਤੁਹਾਡੇ ਰੂਬਰੂ ਕਰਾਈਏ, ਤੁਹਾਡੇ ਸਾਹਮਣੇ ਲੈ ਕੇ ਆਈਏ। ਸੋ ਤੁਹਾਨੂੰ ਕਿੱਦਾਂ ਦੀਆਂ ਕਹਾਣੀਆਂ ਪਸੰਦ ਨੇ, ਤੁਸੀਂ ਹੋਰ ਕਿੱਦਾਂ ਦੀਆਂ ਕਹਾਣੀਆਂ ਸੁਣਨਾ ਚਾਹੁੰਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਸੋ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।
ਧੰਨਵਾਦ ਜੀ ਸਾਰਿਆਂ ਦਾ।